ਲਓ ਜੀ, ਸਵਾਗਤ ਹੈ ਦਰਸ਼ਕੋ Talwandi sabo Khabar ਦੇ ਫੇਸਬੁੱਕ ਤੇ YouTube page ਤੇ ਤੇ ਪਹੁੰਚ ਗਏ ਆ Talwandi Sabo ਦੇ ਰੋੜੀ ਰੋਡ ਤੇ ਲੱਗੇ ਘੋੜੇ ਘੋੜੀਆਂ ਦੇ ਮੇਲੇ 'ਚ। ਆ ਲੋ ਬਾਈ ਵੀ ਪਹੁੰਚੀ ਜਾਂਦੇ ਆਪਦਾ ਡੌਗ ਲੈ ਕੇ। ਕਿਆ ਬਾਤ ਹੈ, ਨਾਲੇ ਆਪ ਘੁੰਮਣਗੇ ਤੇ ਨਾਲੇ ਡੌਗ ਨੂੰ ਘੁਮਾਉਣਗੇ। ਆਜੋ ਚੱਲਦੇ ਆ ਅੰਦਰ, ਦਿਖਾਉਣੇ ਆ ਫਿਰ Talwandi sabo ਘੋੜੇ ਘੋੜੀਆਂ ਦੇ ਮੇਲੇ ਦੀ ਰੌਣਕ, ਸਾਰਾ ਕੁਝ ਦਿਖਾਵਾਂਗੇ। ਆ ਬਾਈ ਕਹਿੰਦਾ ਮੈਂ ਲਿਆਇਆ ਗੰਢਿਆਂ ਦੀ ਪਨੀਰੀ ਹੈ।
ਹਾਂਜੀ ਹਾਂਜੀ, ਇਹ ਮਿਰਚ ਲੇਲੇ ਵਾਲਾ ਜੀ।
ਲੇਲੇ ਲਾਲਿਆਣੇ ਤੋਂ। ਲੈ ਉਹ ਲੇਲੇ ਵਾਲਾ, ਉਹ ਲੇਲੇ ਵਾਲਾ ਬਾਈ, ਲੇਲੇ ਵਾਲੇ ਦਾ। ਇਹ ਗੰਢਿਆਂ ਦੀ ਪਨੀਰੀ ਲਿਆਇਆ
ਤੇ ਮਿਰਚਾਂ ਮੁਰਚਾਂ ਦੀ, ਟਮਾਟਰਾਂ ਦੀ,
ਮਿਰਚਾਂ ਦੀ ਵੀ ਨਾਲ ਹੈ ਤੇ ਟਮਾਟਰਾਂ ਦੀ, ਸਾਰਿਆਂ ਦੀ ਪਨੀਰੀ ਲਿਆਇਆ ਬਾਈ। ਤੇ ਜੇ ਬਾਈ ਲੋੜ ਹੈ ਤਾਂ ਬਾਈ ਤੋਂ ਗੇਟ ਵੜਨ ਸਾਰ ਲੈ ਲਿਓ। ਆਜੋ ਗਾਂਹ ਚੱਲਦੇ ਆਂ। ਕਿਸਾਨ ਨਰਸਰੀ ਆ ਬਾਈ ਕਹਿੰਦਾ। ਲਓ ਜੀ, ਗਾਂਹ ਚੱਲਦੇ ਆਂ, ਦਿਖਾਉਣੇ ਆ ਫਿਰ ਤੁਹਾਨੂੰ ਸਾਰੀ ਮੇਲੇ ਦੀ ਰੌਣਕ। ਆ ਲਓ ਜੀ, ਇੱਧਰ ਲੱਗੀਆਂ ਸਟਾਲਾਂ।
Kidzee best pre school open ਹੋ ਗਿਆ ਹੈ ਆਪਣੇ ਸ਼ਹਿਰ Talwandi Sabo 'ਚ। ਆਪਣੇ ਬੱਚਿਆਂ ਨੂੰ ਦੇਵੋ ਬੈਸਟ ਪ੍ਰੀ ਸਕੂਲ 'ਚ ਸਿੱਖਣ ਦਾ, ਖੇਡਣ ਦਾ ਅਤੇ ਬੇਸਿਕ ਆਫ ਐਜੂਕੇਸ਼ਨ ਨੂੰ ਇਨੋਵੇਟਿਵ ਤਰੀਕੇ ਨਾਲ ਯਾਦ ਕਰਨ ਦੀ ਕਾਬਲੀਅਤ ਵਾਲੇ ਕਰਿਕੂਲਮ। ਐਡਮਿਸ਼ਨ ਲਈ ਸਕਰੀਨ ਤੇ ਦਿੱਤੇ ਨੰਬਰ ਤੇ ਕਾਲ ਕਰੋ। ਕਿਡਜ਼ੀ ਹੁਣ Talwandi Sabo ਵਿਖੇ।
ਆ ਲਓ, ਪਹਿਲਾਂ ਸਭ ਤੋਂ ਪਹਿਲਾਂ ਸਟੋਰੀ ਆਉਂਦੀ ਹੈ ਬਾਬਾ ਜੀ ਦੀ। ਬਾਬਾ ਜੋਰਾ ਜੀ ਐ ਸਜੇ ਹੋਏ ਆ, ਲਾਲ ਕੱਪੜੇ ਖਤਰੇ ਵਾਲੇ ਪਾਏ ਆ ਪਰ। ਤੇ ਬਾਬਾ ਜੀ ਪਹਿਲੀ ਸਟੋਰੀ ਤੇ ਲਾਲ ਕੱਪੜੇ ਆ ਤਾਂ ਪੂਰਾ ਖਤਰਾ ਕੰਮ।
ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਨਾਲੇ ਦਰਸ਼ਕਾਂ ਨੂੰ ਸਾਰਿਆਂ ਨੂੰ, ਤੇ ਤੁਹਾਡਾ ਬਹੁਤ ਬਹੁਤ ਜੀ ਆਇਆਂ ਨੂੰ ਜੀ। ਧੰਨਵਾਦ ਮਨੀਸ਼ ਜੀ, ਤੁਸੀਂ ਬਹੁਤ ਸੋਹਣੀ ਕਵਰੇਜ ਪਹਿਲਾਂ ਵੀ ਕਰੀ ਤੇ ਹੁਣ ਵੀ ਕਰ ਰਹੇ ਹੋ। ਤੇ ਹਾਂਜੀ, ਫਿਰ ਮੇਲੇ ਦਾ ਤਾਂ ਮੇਲੇ ਵਾਲਾ ਚਾਅ ਹੀ ਹੁੰਦਾ ਜੀ, ਹਨਾ ਵੀ।
ਹੂੰ ਪੂਰਾ ਤਲਵੰਡੀਆਂ ਨੂੰ ਬੜਾ ਚਾਅ।
ਹਾਂ, ਬਹੁਤ ਜ਼ਿਆਦਾ ਜੀ। ਸਾਨੂੰ ਤਾਂ ਮਤਲਬ ਇੱਕ ਉਹ ਕਹਿੰਦੇ ਆ ਵੀ ਬੰਦੇ ਦਾ ਜਿਹੜਾ ਕੋਈ ਐਂ ਕਹੀਏ ਵੀ ਜ਼ਿੰਦਗੀ ਦਾ ਸਾਰਿਆਂ ਨਾਲੋਂ ਵੱਡਾ ਏਮ ਹੁੰਦਾ, ਸਾਨੂੰ ਤਾਂ ਐਂ ਆ ਵੀ ਜੇ ਆ ਗੁਰੂਆਂ ਦੀ ਧਰਤੀ ਤੇ ਮੇਲਾ ਮਤਲਬ ਲੱਗਣ ਤਾਂ ਲੱਗ ਗਿਆ, ਹੁਣ ਸਕਸੈਸਫੁਲ ਵੀ ਹੋ ਜਾਊਗਾ, ਤੇ ਵੀ ਮਤਲਬ ਬਹੁਤ ਵੱਡਾ ਚਾਅ ਹੈ ਜੀ, ਬਹੁਤ ਆ ਕੇ ਮਨ ਦੀ ਮੁਰਾਦ ਪੂਰੀ ਹੋ ਗਈ ਜੀ।
ਹੂੰ ਹੂੰ ਫਿਰ ਰੌਣਕ ਅੱਜ ਬਾਬਾ ਮਾੜੀ ਜਿਹੀ ਘੱਟ ਹੈ ਤੇ ਕੱਲ ਨੂੰ ਹੋਰ।
ਹਾਂਜੀ ਹਾਂਜੀ ਅੱਜ ਥੋੜਾ ਜਿਹਾ ਨਾ ਜੀ ਬੰਦ ਦਾ ਅਸਰ ਹੈ ਵੀ ਕਿਉਂ ਅਸੀਂ ਵੀ ਸਾਰੇ ਆਪਾਂ ਕਿਸਾਨ ਹੀ ਆ ਤੇ ਕਿਸਾਨਾਂ ਦੇ ਨਾਲ ਆ, ਉਹਦੇ ਕਰਕੇ ਥੋੜਾ ਜਿਹਾ ਚਾਰ ਕੁ ਵਜੇ ਤੱਕ ਹੈ।
ਹਾਂ ਹੂੰ
ਉਸ ਤੋਂ ਬਾਅਦ ਮੰਨ ਲਓ ਕੱਲ ਨੂੰ ਰਿੰਗ ਹੈ, ਆਪਣਾ ਸ਼ੋਅ ਹੈਗਾ ਤੇ ਪ੍ਰਦਰਸ਼ਨੀ ਹੈ। ਕੱਲ ਤੋਂ ਬਹੁਤ ਜ਼ਿਆਦਾ ਰਾਤੋਂ ਰਾਤ ਮੇਲਾ ਭਰ ਜਾਣਾ ਜੀ। ਬਾਕੀ ਬ- ਜਾਨਵਰ ਤਾਂ ਬਹੁਤ ਜ਼ਿਆਦਾ ਆ ਰਹੇ ਆ ਜੀ। ਹਾਂਜੀ ਹਾਂਜੀ ਹਾਂਜੀ
ਬਾਬਾ ਖੁੰਡੇ ਬੜੇ ਸਜਾਏ, ਇੱਕ ਛੱਡ ਦੋ ਰੱਖੀ ਬੈਠਾ।
ਹਾਂਜੀ ਹਾਂਜੀ ਬਸ ਚਾਅ ਹੀ ਹੈ ਜੀ, ਸ਼ੌਂਕ ਹੈ।
ਸ਼ੌਂਕ ਦਾ ਕਹਿੰਦੇ ਮੁੱਲ ਨਹੀਂ ਹੁੰਦਾ ਕੋਈ।
ਆਓ ਜੀ, ਕੀ ਹਾਲ ਹੈ ਜੀ? ਖਾਲਸਾ ਜੀ। ਹੋਰ ਪ੍ਰਧਾਨ ਜੀ ਠੀਕ, ਚੜ੍ਹਦੀ ਕਲਾ, ਕਾਇਮ ਹੈ ਸਿਹਤ?
ਆਓ।
ਬਾਬੇ ਨੇ ਸ਼ੌਂਕ ਨਾਲ ਖੁੰਡਾ ਪੂਰਾ ਕੋਕੇ ਕੁੱਕੇ ਜੜ ਕੇ।
ਸ਼ੌਂਕ ਨਾਲ ਜੀ। ਹਾਂਜੀ, ਆਹ ਪਹਿਲਾਂ ਵਾਲਾ ਜੀ, ਆਹ ਅੱਜ ਬਣਾਇਆ।
ਅੱਜ ਨਵਾਂ ਬਣਾ ਲਿਆ।
ਬਣਿਆ ਬਣਾਇਆ ਬਣਵਾਇਆ ਜੀ? ਨਹੀਂ, ਬਣਵਾਇਆ ਜੀ।
ਇਹ ਘੋੜਿਆਂ ਨੂੰ ਮਤਲਬ ਵਿਆਹ ਨਾਲੋਂ ਵੱਧ ਚਾਅ ਹੁੰਦਾ?
ਬਹੁਤ ਜ਼ਿਆਦਾ ਜੀ।
ਹਾਂ,
ਜਿੰਨਾ ਵੀ ਕਹਿ ਦਈਏ ਮੇਲੇ ਦਾ ਤਾਂ ਬਹੁਤ ਜ਼ਿਆਦਾ ਚਾਅ ਹੈ ਜੀ, ਵੀ ਸਾਰੇ ਭਰਾਵਾਂ ਦਾ ਹੁਣ ਮਤਲਬ ਪੂਰਾ ਸਤਿਕਾਰ ਹੈ, ਜਲ ਪਾਣੀ ਲੰਗਰ ਤਿਆਰ ਹੈ। ਜੀ ਹਾਂਜੀ, ਹਲੋ।
ਬਾਬਾ ਜੀ ਨੇ ਪਕੌੜੇ, ਚਾਹ ਤੇ ਲੈ ਵੀ ਜਿਹਨੇ ਖਾਣੇ ਆ, ਆ ਬਾਬੇ ਵਾਲੀ ਉਹ ਚ ਆ ਜਾਓ।
ਜਦੋਂ ਮਰਜ਼ੀ ਜੀ, ਜੋ ਮਰਜ਼ੀ ਭਰਾ ਆਉਣ, ਸਾਰਿਆਂ ਨੂੰ ਜੀ ਆਇਆਂ ਨੂੰ।
ਚਾਹ ਪਕੌੜੇ ਸਭ ਕੁਝ ਮਿਲੂਗਾ।
ਹਾਂਜੀ।
ਫੋਟੋ ਖਿੱਚ ਮੇਰੀ ਆ। ਰਾਜੂ ਕਹਿੰਦਾ ਖੁੰਡੂ ਖੁੰਡੇ ਨਾਲ ਫੋਟੋ ਖਿਚਾਉਣੀ ਹੈ।
ਹਾਂ, ਸਹੀ ਗੱਲ ਹੈ।
ਲਓ ਜੀ, ਬਾਬਾ ਕਾਕਾ ਸਿੰਘ ਜੀ ਨੇ ਵੀ ਆਪਦਾ ਪਲੰਘ ਸਜਾਇਆ ਹੋਇਆ ਤੇ ਸੰਗਤਾਂ ਵੀ ਬੈਠੀਆਂ ਨੇ ਉਹਨਾਂ ਕੋਲੇ, ਉਹਨਾਂ ਨਾਲ ਵੀ ਕਰਾਂਗੇ ਗੱਲਬਾਤ ਬਾਬਾ ਜੀ ਨਾਲ। ਤੇ ਘੋੜੀਆਂ ਦੇ ਮੇਲੇ 'ਚ ਹੈ ਤਲਵੰਡੀ ਸਾਬੋ 'ਚ। ਬਾਬਾ ਜੀ ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਹੋ? ਫਿਰ ਲਾਈਆਂ ਹੋਈਆਂ ਰੌਣਕਾਂ ਮੇਲੇ 'ਚ ਫਿਰ ਪੂਰੀਆਂ?
ਹਾਂ, ਕਿਆ ਕਹਿਣਾ ਜੀ, ਬੜੀਆਂ ਰੌਣਕਾਂ ਲੱਗ ਰਹੀਆਂ ਹੈ।
ਹੂੰ
ਪ੍ਰਸ਼ਾਦ ਬਸ।
ਹਾਂਜੀ, ਅੱਜ ਲਓ ਜੀ, ਹਜੇ ਸ਼ੁਰੂ ਹੋ ਗਿਆ ਮੇਲਾ, ਅੱਜ ਪਹਿਲਾ ਦਿਨ ਹੀ ਲਾ ਲਓ।
ਹਾਂਜੀ, ਅੱਜ ਪਹਿਲੇ ਦਿਨ ਦੀਆਂ ਤਿਆਰੀਆਂ ਹੋ ਰਹੀਆਂ ਹੈ, ਕਿਉਂਕਿ ਤਿਆਰੀਆਂ ਤਾਂ ਕਈ ਦਿਨਾਂ ਤੋਂ ਹੋ ਰਹੀਆਂ, ਪਰ ਅੱਜ ਚੰਗੀ ਤਰ੍ਹਾਂ ਵਧੀਆ ਸਟੋਰੀਆਂ ਲੱਗ ਗਈਆਂ ਨਾ। ਸਾਰੇ ਜਿੰਨੇ ਵੀ ਜਾਨਵਰ ਹੈ ਉਹਨਾਂ ਦੀ ਪੂਰੀ ਪ੍ਰਦਰਸ਼ਨੀ ਲੱਗ ਰਹੀ ਹੈ। ਪ੍ਰਦਰਸ਼ਨੀ ਤੋਂ ਇਲਾਵਾ ਸਭ ਦੇ ਮਨ ਵਿੱਚ ਵੱਡਾ ਚਾਅ ਹੈ, ਇਹ ਤਾਂ ਇੱਕ ਬਹੁਤ ਇਤਿਹਾਸਕ ਚੀਜ਼ ਹੈ ਸਾਡੇ ਗੁਰੂ ਪੀਰਾਂ ਦੇ ਤੋਂ ਉਦੋਂ ਤੋਂ ਜਦੋਂ ਇਸ ਜਾਨਵਰ ਨੂੰ ਜਿੱਥੇ ਗੁਰੂ ਘਰ ਦੇ ਵਿੱਚ ਬਹੁਤ ਵੱਡਾ ਉੱਚਾ ਮੰਨਿਆ ਜਾਂਦਾ ਤੇ ਇਹਦੀ ਸੇਵਾ ਹੈਗੀ, ਨਾਲ ਨਾਲ ਸਮਝ ਲਓ ਵੀ ਇਹ ਬਿਜ਼ਨਸ ਵੀ ਹੈ। ਬਿਜ਼ਨਸ ਇਹ ਆ ਵੀ ਜਿਹੜਾ ਕਿਸਾਨ ਹੈ, ਜਿੱਥੇ ਉਹ ਕਿਸਾਨੀ ਕਰਦਾ ਉੱਥੇ ਨਾਲ ਨਾਲ ਪਸ਼ੂ ਪਾਲਣ ਦਾ ਇਹ ਵੀ ਇੱਕ ਵੱਡਾ ਧੰਦਾ ਹੈ। ਪਰ ਜਿਹੜੀ ਸਾਬੋ ਕੀ ਤਲਵੰਡੀ ਹੈ ਇਤਿਹਾਸਕ, ਜਿੱਥੇ ਸਤਿਗੁਰਾਂ ਨੇ ਚਰਨ ਪਾਏ ਗੁਰੂ ਗੋਬਿੰਦ ਸਿੰਘ ਨੇ,
ਨਿਹੰਗ ਸਿੰਘ ਵੀ ਬਹੁਤ ਆਪਣੇ ਦਾ ਪਹਿਲਾਂ ਹੁੰਦੇ ਸੀ, ਘੋੜੇ ਲੈ ਕੇ ਆਉਂਦੇ ਸੀ।
ਆਹ ਹਾ ਹਾ, ਬੜੇ ਬੜੇ ਦਲ ਆਉਂਦੇ ਸੀ, ਜਿਵੇਂ ਬੁੱਢਾ ਦਲ ਸੀ, ਤਰਨਾ ਦਲ ਸੀਗਾ, ਬਿਧੀ ਚੰਦੀਆਂ ਦਾ ਦਲ ਸੀਗਾ, ਬਹੁਤ ਵੱਡੇ ਵੱਡੇ ਦਲ, ਬੜੇ ਇੱਥੇ ਮੁਕਾਬਲੇ ਹੁੰਦੇ ਰਹੇ, ਦੌੜਾਂ ਹੁੰਦੀਆਂ ਰਹੀਆਂ ਨੇਗੀਆਂ।
ਵਿਸਾਖੀ ਵੇਲੇ ਪੂਰੀਆਂ ਰੌਣਕਾਂ
ਹਾਂ, ਬੜੀਆਂ ਰੌਣਕਾਂ ਹੁੰਦੀਆਂ, ਪਰ ਹੁਣ ਵੀ ਹੁੰਦੀਆਂ, ਪਰ ਜਿਹੜੀਆਂ ਉਹ ਸਮੇਂ ਦੇ ਵਿੱਚ ਸੀ, ਹੁਣ ਕਿਉਂਕਿ ਮਸ਼ੀਨਰੀ ਜ਼ਿਆਦਾ ਹੋ ਗਈ, ਕਾਰਾਂ, ਸਕੂਟਰ, ਹੋਰ ਅਨੇਕਾਂ ਤਰ੍ਹਾਂ ਦੀ ਮਸ਼ੀਨਰੀ ਚੱਲ ਗਏ, ਇਹਨਾਂ ਦੀ ਜਿਹੜੀ ਕਦਰ ਘਟ ਗਈ ਸੀ, ਪਰ ਹੁਣ ਨਹੀਂ, ਹੁਣ ਫੇਰ ਲੋਕਾਂ ਦੇ ਵਿੱਚ ਇਹਦਾ ਰੁਝਾਨ ਵੱਧ ਰਿਹਾ ਹੈ। ਲੋਕਾਂ ਨੂੰ ਇਹ ਬਹੁਤ ਵੱਡਾ ਇੱਕ ਸ਼ੌਕ ਹੈ। ਸ਼ੌਕ ਦੇ ਨਾਲ ਨਾਲ ਇੱਕ ਇਹ ਬਹੁਤ ਵੱਡਾ ਨਾਲ ਨਾਲ ਬਿਜ਼ਨਸ ਵੀ ਹੈ, ਧੰਦਾ ਵੀ ਹੈ। ਖੇਤੀ ਦੇ ਨਾਲ ਨਾਲ ਜ਼ਿਮੀਂਦਾਰ ਜੇ ਦੋ ਜਾਨਵਰ ਰੱਖਦਾ ਹੈ, ਹੋਰ ਪੈਦਾ ਕਰਦਾ ਹੈ ਤੇ ਉਹਦਾ ਦਾਮ ਵਧੀਆ ਮਿਲਦਾ ਹੈ। ਤੇ ਤਲਵੰਡੀ ਸਾਬੋ ਦੀ ਧਰਤੀ ਦੇ ਉੱਤੇ ਜਿੱਥੇ ਗੁਰੂਆਂ ਨੇ ਵਰ ਦਿੱਤੇ, ਉੱਥੇ ਹੁਣ ਇਹ ਤੀਜਾ ਮੇਲਾ ਮੇਰਾ ਖਿਆਲ ਹੈ, ਹਾਂ ਤੀਸਰਾ ਮੇਲਾ ਹੁਣ ਲੱਗ ਰਿਹਾ ਹੈ।
ਹਿੰਮਤੀ ਹੈ ਤਲਵੰਡੀ ਵਾਲੇ ਪੂਰੇ ਹੁੰਦਾ ਸਾਰੇ ਘੋੜੇ।
ਆਹ ਕਿਆ ਕਹਿਣਾ, ਮੈਂ ਕਹਿੰਦਾ ਵੀ ਸਾਰਿਆਂ ਦਾ ਹਾਂ, ਜਿਵੇਂ ਅਲੱਗ-ਅਲੱਗ ਹੁਣ ਦੇਖੋ ਚੱਠੇ ਨੂੰ ਬਹੁਤ ਸ਼ੌਂਕ ਹੈ, ਉਹਨੇ ਪਹਿਲਾਂ ਸ਼ੁਰੂ ਕੀਤਾ, ਚਲੋ ਹਿੰਮਤ ਕੀਤੀ ਹੈ।
ਕੋਈ ਟਾਮਾ ਟੱਲੇ ਰੱਖਦਾ ਜੀ।
ਸਾਰਿਆਂ ਸਾਰੀਆਂ ਜਿੰਨੀਆਂ ਸਟੋਰੀਆਂ ਲੱਗੀਆਂ ਤਲਵੰਡੀ ਸਾਬੋ ਦੀਆਂ ਇਸ ਲਾਈਨ ਦੇ ਵਿੱਚ।
ਠੀਕ ਹੈ।
ਬਾਕੀ ਤਲਵੰਡੀ ਸਾਬੋ ਨੂੰ ਹੀ ਬਾਰਾਂ ਗੁਰੂਆਂ ਦਾ ਇਹ ਗੁਰੂਆਂ ਦਾ ਇੱਕ ਜਾਨਵਰ ਆ, ਉਹਦੇ ਅੱਖ ਨੂੰ ਬਖਸ਼ਿਆ ਹੋਇਆ, ਗੁਰੂ ਮਹਾਰਾਜ ਦੇ ਤੇ ਸਵਾਰੀ ਕਰਦੇ ਰਹੇ ਆ।
ਜੀ,
ਬੜਾ ਵੱਡਾ ਦੇ ਕੰਨਾਂ ਦੇ ਕਹਿੰਦੇ ਥਾਣੀ ਜਿਹੜੀ ਹਵਾ ਆਉਂਦੀ ਹੈ, ਸੁਰਗ ਦੀ ਹਵਾ ਆਉਂਦੀ ਹੈ, ਘੋੜੇ ਦਾ ਮੂੰਹ ਸੁੱਚਾ ਹੁੰਦਾ ਹੈ।
ਹੂੰ
ਇਹ ਜਿਹੜੀਆਂ ਗੁਰੂ ਦੇ ਵਰ ਦਿੱਤੇ ਵੇ ਆ, ਵਰ ਪੂਰੇ ਹੋ ਰਹੇ ਆ ਉਹਨਾਂ ਦੇ ਵਰ, ਉਹਨਾਂ ਦੇ ਵਰ ਅਨੁਸਾਰ ਹੀ ਇਹ ਕੋਈ ਹਿੰਮਤ ਬਖਸ਼ੀ ਹੈ।
ਬਿਲਕੁਲ।
ਜਿਹੜੀ ਤੀਜਾ ਮੇਲਾ ਹੈ, ਬੜੀ ਧੂਮਧਾਮ ਲੱਗ ਰਿਹਾ ਹੈ। ਮੈਂ ਤੁਹਾਡਾ ਪ੍ਰੈਸ ਵਾਲਿਆਂ ਦਾ ਬਹੁਤ, ਮਨੀਸ਼ ਜੀ ਦਾ, ਰਾਜੂ ਜੀ ਦਾ ਧੰਨਵਾਦ ਕਰਦੇ ਹਾਂ, ਜਿਹੜਾ ਤੁਸੀਂ ਅਖਬਾਰਾਂ ਰਾਹੀਂ, ਟੀਵੀ ਰਾਹੀਂ ਇਹਦਾ ਪ੍ਰਚਾਰ ਕਰਕੇ ਤਾਂ ਕਿ ਲੋਕਾਂ ਨੂੰ ਇਹਨਾਂ ਚੀਜ਼ਾਂ ਬਾਰੇ ਪਤਾ ਲੱਗੇ, ਇਹ ਰੁਝਾਨ ਵੱਧ ਕੇ ਤੇ ਇਸ ਧੰਦੇ 'ਚ ਆਉਣ ਤੇ ਲੋਕ ਤਾਂ ਕਿ ਆਰਥਿਕ ਤੌਰ ਦੇ ਉੱਤੇ ਉਹਨਾਂ ਦੀ ਉਹਦੇ ਵੱਡੀ ਲਾਭ ਮਿਲੇ ਉਹਨਾਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਲ ਨਾਲ ਬਾਬਾ ਜੀ ਲੱਡੂ ਵੀ ਖਵਾਈ ਜਾਂਦੇ ਆ ਸਾਰਿਆਂ ਨੂੰ ਤੇ ਮੂੰਹ ਮਿੱਠਾ ਕਰਾਈ ਜਾਂਦੇ ਆ ਸਾਰਿਆਂ ਦਾ। ਦੇਖੋ, ਤੇ ਸਭ ਨੂੰ ਲੱਡੂ ਖਵਾ ਕੇ, ਪਰ ਕਿਉਂ ਮੇਲੇ ਦੀ ਖੁਸ਼ੀ ਵੀ ਹੈਗੀ ਹੈ ਮੇਲੇ ਦੀ। ਤੇ ਨਾਲ ਦੀ ਨਾਲ ਤੁਹਾਨੂੰ ਹੋਰ ਤਸਵੀਰਾਂ ਵੀ ਦਿਖਾਉਣੇ ਆ। ਅੱਜ ਘੋੜਿਆਂ ਦਾ ਮੇਲਾ ਜਿਹੜਾ ਸ਼ੁਰੂ ਹੋ ਗਿਆ। ਜਿੰਨੇ ਦਰਸ਼ਕ ਦੇਖ ਰਹੇ ਨੇ Talwandi sabo Khabar ਨੂੰ, ਇੱਕ ਤਾਂ ਇਹਨੂੰ ਵੱਧ ਤੋਂ ਵੱਧ ਬਾਈ ਸ਼ੇਅਰ ਕਰ ਦਿਓ, ਤੇ ਤਾਂ ਜੋ ਹੋਰ ਦਰਸ਼ਕਾਂ ਨੂੰ ਪਤਾ ਲੱਗ ਜੇ ਵੀ ਘੋੜਿਆਂ ਦਾ ਮੇਲਾ ਜਿਹੜਾ ਇੱਥੇ ਸ਼ੁਰੂ ਹੋ ਗਿਆ ਹੈਗਾ, ਇਹ ਤਿੰਨ ਦਿਨ ਲਗਾਤਾਰ ਚੱਲਣਾਗਾ। ਹੋਰ ਵੀ ਆਪਾਂ ਘੋੜੇ ਦਿਖਾਉਣੇ ਆ, ਪਹਿਲਾਂ ਤੁਹਾਨੂੰ ਨਾਲ ਨਾਲ ਘੋੜੇ ਦਿਖਾਵਾਂਗੇ ਤੇ ਨਾਲ ਨਾਲ ਘੋੜਿਆਂ ਨਾਲ ਗੱਲਾਂ ਬਾਤਾਂ ਵੀ ਕਰਾਂਗੇ, ਨਾਲੇ ਗੱਲਾਂ ਤੇ ਨਾਲੇ ਬਾਤਾਂ। ਆਹ ਲਓ ਜੀ, ਘੋੜਿਆਂ ਦੇ ਮੇਲਾ ਜਿਹੜਾ ਇੱਥੇ ਹਰ ਪਾਸੇ ਨਜ਼ਰ ਆਉਂਦੇ ਨੇ ਬਾਈ ਹੋਰੇ। ਇੱਧਰੋਂ ਗੇੜੀਆਂ ਛੇੜੀਆਂ ਵੀ ਚੱਲ ਰਹੀਆਂ ਨੇ। ਆਹ ਥਾਰ ਤੇ ਮੁੰਡੇ ਗੇੜੀ ਛੇੜੀ ਵੀ ਲਾ ਰਹੇ ਹੈਗੇ। ਰੌਣਕਾਂ ਅੱਜ ਕੁਛ ਧਰਨੇ ਸੀਗੇ, ਧਰਨਿਆਂ ਕਰਕੇ ਥੋੜ੍ਹਾ ਜਿਹਾ ਘੋੜੇ ਆੜੇ ਲੇਟ ਹੋ ਗਏ ਆ, ਤੇ ਰੌਣਕਾਂ ਹਰ ਪਾਸੇ ਪੂਰੀਆਂ ਨਜ਼ਰ ਆ ਰਹੀਆਂ ਨੇ। ਕੱਲ੍ਹ ਨੂੰ ਪੂਰਾ ਜਿਹੜਾ ਮੇਲਾ ਪੂਰਾ ਭਖ ਜੂਗਾ ਪੂਰਾ, ਤੇ ਫਿਰ ਕਹਿੰਦੇ ਕੱਲ੍ਹ ਤੋਂ ਤਿਲ ਸਿੱਟਣ ਨੂੰ ਥਾਂ ਨਹੀਂ ਹੋਣਾ। ਘੋੜੀਆਂ ਸਜੀਆਂ ਹੋਈਆਂ ਨੇ, ਘੋੜੇ ਘੋੜੀਆਂ। ਬਾਈ ਕੀ ਹਾਲ ਨੇ, ਠੀਕ ਹੋ?
ਬਹੁਤ ਵਧੀਆ, ਬਹੁਤ ਵਧੀਆ ਜੀ, ਬਹੁਤ ਵਧੀਆ ਜੀ, ਬਸ ਚੜ੍ਹਦੀ ਕਲਾ ਜੀ।
ਕੀ ਗੱਲਬਾਤ ਆ ਫਿਰ? ਫਿਰ ਤੀਜਾ ਮੇਲਾ ਤਲਵੰਡੀ ਵਾਲਿਆਂ ਦਾ।
ਹਾਂਜੀ, ਚੱਲ ਰਿਹਾ ਜੀ, ਬਹੁਤ ਵਧੀਆ ਸ਼ਾਨਦਾਰ ਚੱਲ ਰਿਹਾ ਜੀ ਮੇਲਾ।
ਹੂੰ ਅੱਜ ਬੜਾ ਧਰਨੇ ਕਰਕੇ ਕਿਤੇ ਬੜਾ ਠੰਡਾ ਰਹਿ ਗਿਆ।
ਹਾਂ, ਥੋੜ੍ਹਾ ਜਿਹਾ ਠੰਡਾ ਹੈਗਾ ਜੀ ਧਰਨੇ ਕਾਰਨ ਕਿਤੇ ਨਾ ਕਿਤੇ ਠੰਡਾ ਹੈਗਾ।
ਹਾਂ
ਹੁਣ ਤਾਂ ਸਟੋਰੀਆਂ
ਕੱਲ੍ਹ ਨੂੰ ਬਹੁਤ ਰਸ਼ ਹੋ ਜਾਣਾ ਜੀ,
ਹਾਂ
ਅੱਜ ਸ਼ਾਮ ਨੂੰ ਵੀ ਬਹੁਤ ਹੋ ਜਾਣਾ ਗਾ।
ਮਾਲ ਵੀ ਬਹੁਤ ਆ ਜਾਣਾ।
ਹਾਂ ਹਾਂ
ਅੱਜ ਸ਼ਾਮ ਨੂੰ ਘੋੜੇ ਬਹੁਤ ਆ ਜਾਣੇ ਆ ਅਤੇ ਸੌਦੇ ਵੀ ਵਧੀਆ, ਗਾਹਕ ਵੀ ਹੈਗਾ ਜੀ, ਬਹੁਤ ਵਧੀਆ ਸੌਦੇ ਹੋਈ ਜਾਂਦੇ ਆ।
ਠੀਕ।
ਹਾਂਜੀ,
ਪੂਰੇ ਘੈਂਟ ਘੈਂਟ ਘੋੜੇ ਆਉਣੇ ਆ
ਪੂਰੇ ਘੈਂਟ ਘੈਂਟ ਸਿਰਾ ਘੋੜੇ ਆਉਣੇ ਆ ਜੀ, ਪੂਰੇ ਮੁਕਾਬਲੇ ਜ਼ਬਰਦਸਤ ਆ।
ਤੇ ਮੁਕਾਬਲੇ ਵੀ ਪੂਰੇ ਜ਼ਬਰਦਸਤ।
ਕੱਲ੍ਹ ਨੂੰ ਰਿੰਗ ਪ੍ਰਦਰਸ਼ਨੀ ਹੈ ਪਹਿਲੇ ਦਿਨ ਅਤੇ ਪਰਸੋਂ ਅਰੇਬੀਆ ਚਾਲ ਨੇ ਅਤੇ ਉੱਨੀ ਤਰੀਕ ਨੂੰ ਛਪੱਟਾ ਦੌੜਾਂ ਨੇ।
ਹਾਂ ਹਾਂ
ਹਾਂਜੀ ਹਾਂਜੀ ਹਾਂਜੀ।
ਅੱਛਾ, ਕੱਲ੍ਹ ਨੂੰ ਪ੍ਰਦਰਸ਼ਨੀ 'ਚ ਹੈ ਬਾਈ, ਜਿਹਨੇ ਦਰਸ਼ਕ ਦੇਖ ਰਹੇ ਆ ਜਰੂਰ ਪਹੁੰਚਿਓ, ਪ੍ਰਦਰਸ਼ਨੀ ਹੋਣੀ ਆ। ਲੋਕ ਬਾਈ ਹੋ ਰਿਹਾ, ਦੇਖੋ ਥਾਰ ਤੇ ਗੇੜੀ ਛੇੜੀ ਵੀ ਨਾਲ ਨਾਲ ਚੱਲੀ ਜਾਂਦੀ ਹੈ। ਤੇ ਇੱਧਰ ਪਿੱਛੇ ਘੋੜਿਆਂ ਤੇ ਆ ਬਾਈ ਕੋਲ ਦੇਖੋ ਗੜਾਸੀ ਹੱਥ 'ਚ। ਪੂਰਾ ਮੇਲਾ ਜਿਹੜਾ ਹਰ ਪਾਸੇ ਆ ਦੇਖ ਬਾਈ ਘੋੜੇ ਤੇ ਗੇੜੀ ਛੇੜੀ, ਕੋਈ ਘੋੜੇ ਤੇ ਲਾਉਂਦਾ ਤੇ ਕੋਈ ਥਾਰ ਤੇ ਲਾਉਂਦਾ। ਹਰ ਪਾਸੇ ਰੌਣਕ ਆ ਜਿਹੜੀ ਇੱਥੇ ਨਜ਼ਰ ਆਉਂਦੀ ਹੈ। ਆਪਣੇ ਆਪਣੇ ਘੋੜੇ ਘੋੜੀਆਂ ਲੈ ਕੇ ਲੋਕ ਇੱਥੇ ਪੁੱਜੇ ਨੇ। ਅੱਜ ਕਿਤੇ ਨਾ ਕਿਤੇ ਜੋ ਸੰਘਰਸ਼ ਚੱਲ ਰਿਹਾ ਕਿਸਾਨੀ, ਉਹਦੇ ਕਰਕੇ ਅੱਜ ਉਹ ਜਾਮ ਸੀਗੇ ਜੇ, ਉਹਦੇ ਕਰਕੇ ਮਾੜਾ ਜਿਹਾ ਠੰਡਾ ਰਹਿ ਗਿਆ ਮੇਲਾ। ਕੋਈ ਨਹੀਂ, ਕੱਲ੍ਹ ਨੂੰ ਪੂਰਾ ਭਖ ਜੂਗਾ। ਤੇ ਪੂਰੀਆਂ ਰੌਣਕਾਂ ਜਿਹੜੀਆਂ ਇੱਥੇ ਦੇਖਣ ਨੂੰ ਮਿਲ ਰਹੀਆਂ ਨੇ, ਦਿਖਾ ਰਿਹਾ ਤੁਹਾਨੂੰ ਪੂਰੀਆਂ। ਆ ਲੋ ਬਾਈ ਹੋ ਰਿਹਾ ਆ ਜਵਾਕ ਹੀ ਪੂਰਾ ਸ਼ੌਕੀਨ ਆ ਘੋੜੇ ਦਾ। ਫੋਟੋ ਦਿਖਾਈ ਤੁਹਾਨੂੰ।
ਬਾਬਾ ਬਾਲਕ ਨਾਥ ਸੰਧੂ ਸਟੱਡ ਫਾਰਮ ਆ ਬਾਈ ਹੋਰਾਂ ਦਾ ਇਹ। ਤੇ ਇੱਧਰ ਆ ਜੀਪ ਤੇ ਗੇੜੇ ਦਿੰਦਾ ਫਿਰਦਾ ਪਤੰਦਰਾ, ਦੇਖੋ ਕਿਵੇਂ ਆ ਫਿਰ ਗੱਲਬਾਤ ਪੂਰੇ ਗੇੜੀ ਛੇੜੀ।
ਠੀਕ ਠੀਕ ਆ ਬਈ ਮਨੀਸ਼।
ਕੋਈ ਜੀਪ ਤੇ ਦਿੰਦਾ ਫਿਰਦਾ ਹੈ ਤੇ ਕੋਈ ਕੋਈ ਘੋੜੀਆਂ ਤੇ ਦਿੰਦਾ ਫਿਰਦਾ, ਪਰ ਆਪਾਂ ਜੀਪ ਤੇ ਗੇੜੇ ਦਿੰਦੇ ਆ।
ਜੈ ਨੂੰ ਬੁਲਾਓ ਜੀ। ਜੈ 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 ਨੂੰ ਜੈ ਬੋਲੀ
ਆ ਜਾਬ ਕਿਵੇਂ ਆ, ਲੱਗੀਆਂ ਪਈਆਂ ਰੌਣਕਾਂ ਫਿਰ?
ਪੂਰੀਆਂ ਜੀ, ਪੂਰੀਆਂ ਪੂਰੀਆਂ ਜੀ।
ਹਾਂ, ਪਰ ਅੱਜ ਮਾੜਾ ਜਿਹਾ ਕਿਤੇ ਠੰਡਾ ਰਿਹਾ ਕੰਮ ਧਰਨਿਆਂ ਕਰਕੇ।
ਤੁਹਾਡਾ ਵੀ ਨਹੀਂ, ਧਰਨਿਆਂ ਕਰਕੇ ਬਹੁਤ ਫਰਕ ਪਿਆ ਜੀ, ਕਿਉਂਕਿ ਆਪਣੇ ਤਲਵੰਡੀ ਸਾਹਿਬ ਪਹਿਲਾਂ ਤਾਂ ਚੌਂਕ 'ਚ ਹੀ ਲੱਗਿਆ ਪਿਆ ਜੀ, ਚਾਰ ਵਜੇ ਤੋਂ ਬਾਅਦ ਰੌਣਕ ਫਿਰ ਵੱਧ ਜਾਣੀ ਹੈ।
ਹਾਂ ਹਾਂ ਹਾਂ
ਉਸ ਹਿਸਾਬ ਨਾਲ ਜੋ ਵੀ ਕੋਈ ਪੁੱਛਦਾ ਸੀਗਾ ਆਪਣੇ ਰੋਡ ਜਾਮ ਕਰਕੇ, ਤੇ ਫਿਰ ਉਹਨਾਂ ਨੂੰ ਸਭ ਨੂੰ ਕੱਲ੍ਹ ਦਾ ਟਾਈਮ ਦਿੱਤਾ ਜੀ।
ਹਾਂ ਹਾਂ ਹੂੰ
ਕੱਲ੍ਹ ਨੂੰ ਗਿਆਰਾਂ ਵਜੇ ਸਾਰੇ ਵੀਰ ਹੁੰਮ ਹੁਮਾ ਕੇ, ਜੋ ਵੀ ਤੁਹਾਡਾ ਚੈਨਲ ਦੇਖ ਰਹੇ ਨੇ, ਸਾਰੇ ਵੀਰ ਗਿਆਰਾਂ ਵਜੇ ਜਦੋਂ ਪ੍ਰਦਰਸ਼ਨੀ ਸਟਾਰਟ ਹੈ ਤੇ ਸਾਰੇ ਪਹੁੰਚਣ।
ਹੂੰ ਹੂੰ ਹੂੰ
ਕੱਲ੍ਹ ਗਿਆਰਾਂ ਵਜੇ ਤੋਂ ਲੈ ਕੇ ਫੁੱਲ ਫੁੱਲ ਰੌਣਕ ਹੈ ਜੀ।
ਪੂਰੇ ਤਕੜੇ ਘੋੜੇ ਆ।
ਹਾਂਜੀ ਹਾਂਜੀ, ਪੂਰੇ ਪੂਰੇ ਜੀ। ਪਹਿਲਾਂ ਬ- ਬੱਚਿਆਂ ਦਾ ਜੀ, ਫਿਰ ਫਿਰ ਘੋੜੀਆਂ ਦਾ, ਫਿਰ ਉਸ ਤੋਂ ਬਾਅਦ ਵੱਡੇ ਘੋੜਿਆਂ ਦਾ।
ਹੂੰ
ਕੱਲ੍ਹ ਨੂੰ ਸਾਰੇ ਜਿੰਨੇ ਜਾਨਵਰ ਘੋੜੇ ਘੋੜੀਆਂ ਆਪਣੇ ਕੋਲ ਪਹੁੰਚਣੇ ਆ।
ਠੀਕ।
ਅੱਜ ਵੀ ਦੇਖੋ ਜੀ, ਬਹੁਤ ਰੌਣਕਾਂ ਲੱਗੀਆਂ ਪਈਆਂ ਆ।
ਹੂੰ
ਚੰਗੇ ਬੱਚੇ ਨੇ, ਹਰਸ਼ਵਰਧਨ ਘੋੜੇ ਦੀ ਜੀ ਬੱਚੀ ਹੈ ਤੇ ਇਹਦੇ ਨਾਲ ਪਿਛਲੇ ਰਾਮੂ ਦੀ ਹੈ ਜੀ।
ਅੱਛਾ।
ਹਾਂਜੀ ਹਾਂਜੀ।
ਹੂੰ ਬਿਲਕੁਲ ਰੌਣਕਾਂ ਜਿਹੜੀਆਂ ਅੱਜ ਬਾਈ ਕਹਿੰਦੇ ਸ਼ੁਰੂ ਹੋ ਗਈਆਂ ਤੇ ਕੱਲ੍ਹ ਨੂੰ ਪੂਰਾ ਭਰ ਜਾਣਾ ਮੇਲਾ। ਫਿਰ ਤਿੰਨ ਚਾਰ ਦਿਨ ਤਾਂ ਇੱਥੇ ਤਿਲ ਸਿੱਟ ਨੂੰ ਥਾਂ ਨਹੀਂ ਹੋਣਾ। ਹਰ ਪਾਸੇ ਵੱਖ-ਵੱਖ ਸਟੋਰੀਆਂ 'ਚ ਆ ਜਿਹੜੇ ਇੱਥੇ ਤੁਸੀਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਵੱਖ-ਵੱਖ ਸਟੋਰੀਆਂ ਦੇ ਵਿੱਚ ਰੌਣਕਾਂ ਦੇਖਣ ਨੂੰ ਮਿਲ ਰਹੀਆਂ ਨੇ। ਰਾਜਦੂਤ ਵੀ ਆ ਰਿਹਾ ਚੱਠਿਆਂ ਦਾ ਤੇ ਇਹ ਵੀ ਪੂਰਾ ਮਸ਼ਹੂਰ ਆ, ਕਹਿੰਦੇ ਰਾਜਦੂਤ ਕੱਲ੍ਹ ਨੂੰ ਲਿਆਉਣਗੇ, ਉਹਦੇ ਵਾਸਤੇ ਰੱਖੀ ਜਾਂਦਾ ਥਾਂ। ਆ ਛੋਟੇ ਚੱਠਾ ਸਾਹਿਬ ਫਿਰਦੇ ਆ, ਮੁੱਛਾਂ ਮਾਛਾਂ ਚੜਾਈਆਂ ਪੂਰੀਆਂ। ਪਤੰਦਰ ਹੁਣ ਥਾਰ ਨਹੀਂ ਲੈਂਦੀ ਅੱਜ ਲੱਗਦਾ ਇਹਨਾਂ ਨੇ। ਅੱਛਾ, ਥਾਰ ਦਾਦੀ ਕਿਹੜੀ ਕੁੜੀ?
ਬਸ ਗੇੜੀ ਕਾਹਦੀ ਜੀ ਮੇਲੇ ਤੇ।
ਹਾਂ, ਤੇ ਫਿਰ ਮੁੱਛਾਂ ਮਾਛਾਂ ਹੀ ਪੂਰੀਆਂ ਚੜਾਈਆਂ।
ਹਾਂ,
ਤੇ ਕਦੋਂ ਲਿਆਉਣਾ ਰਾਜਦੂਤ ਫਿਰ?
ਕੱਲ੍ਹ ਨੂੰ ਕੱਲ੍ਹ ਨੂੰ ਸੁਬਾਹ ਜੀ।
ਕੱਲ੍ਹ ਨੂੰ ਸਵੇਰੇ।
ਹਾਂਜੀ।
ਤੇ ਰੌਣਕਾਂ ਪੂਰੀਆਂ?
ਰੌਣਕਾਂ ਵਧੀਆ ਜੀ, ਕੁੱਲ ਮਿਲਾ ਕੇ ਸਭ ਵਧੀਆ ਕੇਰਾਂ ਤਾਂ ਜੀ।
ਹੂੰ ਫਿਰ ਕੱਲ੍ਹ ਨੂੰ ਕੀ ਕੀ ਕਰਾਉਣਾ ਆਪਾਂ, ਕੱਲ੍ਹ ਦਾ ਪ੍ਰੋਗਰਾਮ ਕੀ ਨੇ?
ਕੱਲ੍ਹ ਨੂੰ ਇੱਕ ਤਾਂ ਜੀ ਨਾਲ ਡਿਸਪਲੇ ਹੈ, ਰਿੰਗ ਹੈ ਡਿਸਪਲੇ ਦੀ, ਅਤੇ ਬਾਕੀ ਉਹ ਮੰਡੀ ਜਿਹੜੀ ਨਾਲ ਚੱਲੀ ਜਾਣੀ ਹੈ।
ਹੂੰ ਹਾਂ ਹੂੰ
ਹਾਂ ਜੀ, ਸੁਬਾਹ ਸਾਢੇ ਕੁ ਦਸ ਸ਼ੁਰੂ ਹੋ ਜੂ ਪਹਿਲੀ ਰਿੰਗ।
ਹੂੰ ਤੇ ਰੌਣਕ ਪੂਰੀ ਲੱਗੀ ਵੀ ਹੈ। ਘੋੜੇ ਪੂਰੇ ਤਕੜੇ ਆ ਰਹੇ ਆ ਪੂਰੇ?
ਰੌਣਕ ਵਧੀਆ ਜੀ। ਸਭ ਵਧੀਆ ਆ ਰਹੇ ਆ ਜੀ, ਨੇੜੇ ਤੇੜੇ ਦੇ ਸਾਰੇ ਹੀ ਆ ਰਹੇ, ਦੂਰੋਂ ਵੀ ਚੰਗੇ ਘੋੜੇ ਆ ਰਹੇ ਆ ਜੀ।
ਹੂੰ ਹੋਰ ਵੀ ਕੁਛ ਆ ਰਿਹਾ, ਇਕੱਲੇ ਘੋੜੇ ਆ ਰਿਹਾ ਕਿ ਕੋਈ ਜਾਨਵਰ ਜਿਹਨੂੰ?
ਨਹੀਂ, ਬਾਕੀ ਸਾਰੇ ਕੁਛ ਹੀ ਘੋੜੇ ਜਿਵੇਂ ਪਿਛਲੀ ਵਾਰੀ ਸੀ, ਕੁੱਤੇ ਵੀ ਆ ਰਹੇ ਆ ਜੀ, ਜਿਹੜੇ ਆ ਕਹਿ ਲਓ ਆ ਬਰਡ ਜੇ ਵੇਚਦੇ ਉਹ ਵੀ ਫੈਂਸੀ ਬਰਡ ਵਾਲੇ ਵੀ ਆ ਰਹੇ ਆ, ਲਗਭਗ ਸਾਰੇ ਹੀ ਆ ਰਹੇ ਆ ਜੀ।
ਹੂੰ ਹੂੰ ਪੂਰੀਆਂ ਰੌਣਕਾਂ।
ਹਾਂਜੀ।
ਇਹਦੇ ਚੱਠਾ ਸਟੋਰੀ ਲਾਈ ਹੋਈ ਹੈ ਚੱਠਾ ਸਾਹਿਬ ਨੇ, ਲਾਈਟਾਂ ਲੂਟਾਂ ਵੀ ਪੂਰੀਆਂ ਲਾਉਣੀਆਂ ਤੇ ਤਿਆਰੀਆਂ ਕਰੀ ਜਾਂਦੇ ਆ। ਚੱਠਾ ਸਾਹਿਬ, ਪੂਰੀਆਂ ਤਿਆਰੀਆਂ ਤੁਰੀਆਂ ਫਿਰ ਚਲਤੀਆਂ?
ਚੱਲ ਰਹੀਆਂ ਜੀ।
ਹੂੰ
ਪਹਿਲਾਂ ਤਾਂ ਤਹਿ ਦਿਲੋਂ ਮਨੀਸ਼ ਜੀ ਤੁਹਾਡਾ ਧੰਨਵਾਦ, ਇਹ ਤੁਹਾਡੇ ਸਹਿਯੋਗ ਨਾਲ ਹੀ ਸਾਡਾ ਮੇਲਾ ਜਿਹੜਾ ਸਫਲ ਹੋਇਆ। ਇਹ ਅਸੀਂ ਸਾਰਿਆਂ ਨਾਲੋਂ ਵੱਡਾ ਯੋਗਦਾਨ ਇਸ 'ਚ ਸੋਸ਼ਲ ਮੀਡੀਆ ਦਾ ਬਾਈ ਜੀ, ਕਿਉਂਕਿ ਜੇ ਆਪਾਂ ਇਹਨੂੰ ਊਂ ਸੁਨੇਹਾ ਦੇਣ ਲੱਗ ਜਾਈਏ ਤਾਂ ਇੰਨਾ ਸੁਨੇਹਾ ਨਹੀਂ ਪਹੁੰਚਦਾ।
ਹੂੰ ਹੂੰ
ਇਹ ਵਰਲਡ ਲੈਵਲ ਤੱਕ ਤੁਹਾਡਾ ਮਤਲਬ ਮੈਸੇਜ ਪਹੁੰਚ ਜਾਂਦਾ। ਅਤੇ ਜਿਹੜੇ ਸਾਡੇ ਪਸ਼ੂ ਪ੍ਰੇਮੀ ਹੁੰਦੇ ਆ, ਉਹਨਾਂ ਨੂੰ ਚਾਅ ਵੀ ਹੁੰਦਾ ਵੀ ਜਿੱਥੇ ਕੋਈ ਮੇਲਾ ਲੱਗਿਆ, ਪ੍ਰਦਰਸ਼ਨੀ ਹੈ, ਉੱਥੇ ਉਹ ਪੂਰਾ ਆਪਦਾ ਯੋਗਦਾਨ ਪਾਉਂਦੇ ਆ। ਅਤੇ ਮੇਲੇ ਦੀਆਂ ਸਾਡੀਆਂ ਪੂਰੀਆਂ ਤਿਆਰੀਆਂ, ਸੰਗਤਾਂ ਆਈ ਜਾਂਦੀਆਂ। ਚਲੋ ਅੱਜ ਆਪਣਾ ਮਤਲਬ ਕਿਸਾਨੀ ਸੰਘਰਸ਼ ਚੱਲ ਰਿਹਾ, ਉਸ ਕਰਕੇ ਜ਼ਰੂਰ ਥੋੜ੍ਹਾ ਜਿਹਾ ਹੋਇਆ ਹੀ ਹੈ।
ਹੂੰ ਹੂੰ
ਚਲੋ ਨਾ ਇਹ ਸਾਡੇ ਵੱਸ 'ਚ ਹੈ ਕੁਛ, ਨਾ ਉਹਨਾਂ ਦੇ ਵੱਸ 'ਚ ਹੈ, ਅਤੇ
ਹੂੰ ਕਿਸਾਨ ਵੀ ਆਪਣੇ ਭਾਈ ਨੇ, ਚਲੋ ਸਾਰਾ ਬਿਲਕੁਲ।
ਉਹ ਉਹਨਾਂ ਕਰਕੇ ਹੀ। ਹਾਂ, ਇੱਕ ਉਹ ਵੀ ਆਪਣੇ ਖਾਤਰ ਹੀ ਕਰ ਰਹੇ ਆ ਸਾਰਾ ਕੁਛ, ਤਾਂ ਕਰਕੇ ਵੀ, ਕਿਉਂਕਿ ਨਾ ਤਾਂ ਸਾਨੂੰ ਪਤਾ ਸੀ ਵੀ ਇਹ ਡੇਟ 'ਚ ਆਹ ਕੋਈ ਪ੍ਰੋਬਲਮ ਆਊਗੀ, ਨਾ ਉਹਨਾਂ ਨੂੰ ਵਿਚਾਰਿਆਂ ਨੂੰ ਪਤਾ ਸੀਗਾ।
ਹੂੰ
ਇਸ ਕਰਕੇ ਅਸੀਂ ਵੀ ਉਹਨਾਂ ਦੇ ਸਾਥ ਹੀ ਆ ਸਾਡਾ ਸਾਰਿਆਂ ਦਾ। ਅਤੇ ਕੱਲ੍ਹ ਨੂੰ ਬਾਬਾ ਕਿਰਪਾ ਕਰੂਗਾ ਜੀ। ਤੜਕੇ ਨਵੈਸ਼ ਆ ਸਾਡੀ ਸਤਾਰਾਂ ਤਰੀਕ ਦੀ, ਅਠਾਰਾਂ ਤਰੀਕ ਦੀਆਂ ਸਾਡੀਆਂ ਰੇਵੀਆ ਚਾਲ ਅਤੇ ਉੱਨੀ ਦੀ ਛਪੱਟਾ ਦੌੜ ਹੈ ਜੀ।
ਹੂੰ ਪੂਰੇ ਰੌਣਕ ਹੈ।
ਹਾਂਜੀ।
ਚੱਠਾ ਸਾਹਿਬ ਕਹਿੰਦੇ ਕੁਛ ਅੱਜ ਥੋੜ੍ਹਾ ਜਿਹਾ ਚਲੋ ਕਿਸਾਨੀ ਸੰਘਰਸ਼ ਕਰਕੇ ਥੋੜ੍ਹਾ ਜਿਹਾ ਫਿੱਕਾ ਰਿਹਾ ਕੰਮ, ਅਤੇ ਕੱਲ੍ਹ ਨੂੰ ਜਿਹੜੇ ਕਿਸਾਨ ਨੇ ਹੋਰ, ਕਿਉਂਕਿ ਉਹ ਵੀ ਕਿਸਾਨ ਹੀ ਨੇ ਜਿਹੜੇ ਘੋੜੇ ਲੈ ਕੇ ਆ ਰਹੇ ਨੇ, ਅਤੇ ਜਿਹੜੇ ਸੰਘਰਸ਼ ਕਰ ਰਹੇ ਨੇ ਉਹ ਵੀ ਕਿਸਾਨ ਨੇ। ਹੁਣ ਛੋਟੇ ਜਿਹੇ ਬ੍ਰੇਕ ਦਾ ਸਮਾਂ ਹੋ ਗਿਆ, ਇੱਕ ਛੋਟੇ ਜਿਹੇ ਬ੍ਰੇਕ ਤੋਂ ਬਾਅਦ ਫਿਰ ਮਿਲਦੇ ਹਾਂ। ਹਜੇ ਖਬਰ ਬਹੁਤ ਬਾਕੀ ਪਈ ਹੈ, ਬਹੁਤ ਕੁਛ ਤੁਹਾਨੂੰ ਦਿਖਾਉਣੇ ਆ, ਜੁੜੇ ਰਹੋ Talwandi sabo Khabar ਦੇ ਨਾਲ।
ਹੁਣ ਇੱਕ ਕਦਮ ਹੋਰ ਅੱਗੇ ਵਧਦਿਆਂ ਇਸੇ ਤਾਰਾ ਕਨਵੈਂਟ ਸਕੂਲ ਦੁਆਰਾ ਇੱਕ ਹੋਰ ਸਕੂਲ Talwandi sabo Sardulgarh road ਤੇ ਸ਼ੁਰੂ ਕੀਤਾ ਜਾ ਰਿਹਾ ਹੈ, ਜੋ ਕਿ ਪਹਿਲਾਂ ਵਾਲੇ ਸਕੂਲ ਤੋਂ ਕਾਫੀ ਜ਼ਿਆਦਾ ਵੱਡਾ ਤਾਂ ਹੈ ਹੀ, ਪਰ ਨਾਲ ਹੀ ਵਿਦਿਆਰਥੀਆਂ ਨੂੰ ਹੋਰ ਜ਼ਿਆਦਾ ਬਿਹਤਰ ਸਹੂਲਤਾਂ ਵੀ ਇਸ ਨਵੇਂ ਸਕੂਲ ਵਿੱਚ ਦਿੱਤੀਆਂ ਜਾਣਗੀਆਂ। Talwandi sabo Sardulgarh ਰੋਡ ਤੇ ਬਣੇ ਨਵੇਂ ਤਾਰਾ ਕਨਵੈਂਟ ਸਕੂਲ ਵਿੱਚ ਹੈ ਅਤੀ ਆਧੁਨਿਕ smart classrooms, experienced and dedicated well qualified teaching staff, I C S E pattern, high-tech computer labs, special English speaking classes. Tara Convent School ਵਿੱਚ ਪ੍ਰੀ ਨਰਸਰੀ ਤੋਂ ਦਸਵੀਂ ਤੱਕ ਦੇ ਦਾਖਲੇ ਸ਼ੁਰੂ ਹਨ। ਆਪਣੇ ਬੱਚੇ ਦੇ ਸੁਨਹਿਰੀ ਭਵਿੱਖ ਲਈ ਅੱਜ ਹੀ ਸਕਰੀਨ ਤੇ ਦਿੱਤੇ ਫੋਨ ਨੰਬਰਾਂ ਤੇ ਸੰਪਰਕ ਕਰੋ।
ਲਓ ਜੀ, ਬ੍ਰੇਕ ਤੋਂ ਬਾਅਦ ਫਿਰ ਤੁਹਾਡਾ ਸਵਾਗਤ ਹੈ Talwandi sabo Khabar ਦੇ ਫੇਸਬੁੱਕ ਅਤੇ YouTube page ਤੇ। ਤੇ ਇੱਧਰ ਬਾਈ ਪੱਪੀ, ਸੌਰੀ ਬਾਈ ਮਨਜੀਤ ਲਾਲਿਆਣਾ, ਮਨਜੀਤ ਲਾਲਿਆਣਾ ਹੋਰੇ ਵੀ ਬੈਠੇ ਆ ਚਹਿਲ ਸਟੱਡ ਫਾਰਮ 'ਚ। ਪਿਛਲੀ ਵਾਰ ਵੀ ਇਹਨਾਂ ਨੇ ਵਧੀਆ ਰੌਣਕਾਂ ਲਾਈਆਂ ਤੇ ਅੱਜ ਵੀ ਪੂਰੇ ਮੈਟ ਮੂਟ ਵਿਛਾ ਕੇ ਪੂਰਾ ਸਜਾ ਕੇ ਬਾਈ ਹੋਰੇ ਬੈਠੇ ਆ। ਹੋਰ ਬਾਈ ਕੀ ਹਾਲ ਨੇ, ਠੀਕ ਠਾਕ ਹੋ ਸਭ?
ਬਹੁਤ ਵਧੀਆ ਜੀ, ਬਹੁਤ ਵਧੀਆ।
ਮਨਜੀਤ ਕਿਵੇਂ ਆ ਫਿਰ, ਦੋ ਸਾਲ ਹੋ ਗਏ, ਤੀਜਾ ਮੇਲਾ ਹੈ ਤੇ ਫਿਰ ਕਿਵੇਂ ਰੌਣਕਾਂ?
ਬੋਲਦੇ ਰੌਣਕਾਂ ਬਹੁਤ ਵਧੀਆ ਚੱਲੀ ਜਾਂਦਾ ਜੀ।
ਹਾਂ
ਐਤਕੀ ਤੀਜਾ ਮੇਲਾ ਜੀ,
ਹੂੰ
ਪਿਛਲੇ ਮੇਲੇ ਨਾਲੋਂ ਵਧੀਆ ਹੀ।
ਵਧੀਆ ਹੋਊਗਾ ਐਤਕੀ।
ਹਾਂਜੀ ਹਾਂਜੀ।
ਅੱਜ ਮਾੜਾ ਜਿਹਾ ਇਕੱਠ ਘੱਟ ਹੈ ਵੀ ਕਿਸਾਨੀ ਸੰਘਰਸ਼।
ਅੱਜ ਬਸ ਕੁਛ ਧਰਨੇ ਲੱਗੇ ਵੇ ਆ ਕਿਸਾਨਾਂ ਕਰਕੇ, ਸ਼ਾਮ ਤੱਕ ਖੁੱਲ੍ਹ ਜਾਣਗੇ।
ਹਾਂ ਹੂੰ
ਫੋਨ ਆਈ ਜਾਂਦੇ, ਪਿੱਛੇ ਰੁਕੇ ਖੜੇ ਆ ਟਰੇਲਰ, ਆ ਜਾਣਗੇ ਸ਼ਾਮ ਤੱਕ ਜੀ।
ਹਾਂ
ਪਟਿਆਲੇ ਤੋਂ ਵੀ ਫੋਨ ਆਈ ਜਾਂਦੇ ਆ।
ਪਟਿਆਲੇ ਤੋਂ, ਇੱਧਰ ਅੰਮ੍ਰਿਤਸਰ ਤੋਂ, ਸਾਰੇ ਪਿੱਛੇ ਤੋਂ ਆਈ ਜਾਂਦੇ ਜੀ।
ਬਿਲਕੁਲ ਰੌਣਕਾਂ ਹੋਰ ਆ ਜਿਹੜੀਆਂ ਵਧਣ ਵਾਲੀਆਂ ਨੇ ਤੇ ਇਸੇ ਤਰ੍ਹਾਂ ਤਸਵੀਰਾਂ ਤੁਹਾਨੂੰ ਹੋਰ ਦਿਖਾਉਣੇ ਆ। ਇੱਧਰ ਘੋੜੇ ਘੋੜੇ ਬਾਈ ਹੋਰੇ ਲਿਆਏ ਨੇ, ਪੂਰੇ ਪੂਰੀ ਤਿਆਰੀ ਵਿਆਰੀ ਹੈ, ਪੂਰੇ ਸਿਰਾ ਜਿਹੜੇ ਘੋੜੇ ਇੱਥੇ ਦੇਖਣ ਨੂੰ ਮਿਲਣਗੇ। ਚੱਲ ਸਾਹਿਬ, ਕਿਵੇਂ ਆ, ਕੀ ਗੱਲਬਾਤ ਆ ਫਿਰ?
ਸਤਿ ਸ਼੍ਰੀ ਅਕਾਲ ਸੱਲੂ ਜੀ, ਕੀ ਹਾਲ ਚਾਲ ਹੈ ਜੀ?
ਫਿਰ ਘੋੜੇ ਘੋੜੇ ਪੂਰੇ ਤਗੜੇ ਮਿਲ ਰਹੇ ਆ ਫਿਰ ਆ ਦੇਖਣ ਨੂੰ ਮਿਲਣਗੇ ਆਪਾਂ ਨੂੰ ਇੱਥੇ?
ਹਾਂਜੀ ਬਾਈ ਜੀ, ਘੋੜੇ ਪੂਰੇ ਚੰਗੇ, ਕੱਲ ਨੂੰ ਹੋਰ ਵੀ ਚੰਗੇ ਆ ਜਾਣਗੇ।
ਹਾਂ ਹਾਂ ਹਾਂ
ਅੱਜ ਥੋੜੀ ਜਿਹੀ ਆ ਪੰਜਾਬ ਬੰਦ ਕਰਕੇ ਘੋੜਾ ਪਾਲਕਾਂ ਨੂੰ ਜੀ ਸਮੱਸਿਆ ਆਈ ਆ, ਤੇ ਕੱਲ ਨੂੰ ਹੋਰ ਵੀ ਜਾਨਵਰ ਵੱਧ ਆਉਣਗੇ ਜੀ।
ਹਾਂ ਹਾਂ
ਬਾਕੀ ਕੱਲ ਨੂੰ ਸਾਡੀ ਨਮਾਇਸ਼ ਹੈ ਜੀ, ਉੱਥੇ ਜਾਨਵਰ ਸਾਰੇ ਚੰਗੇ ਹੀ ਆਉਣੇ ਆ ਜੀ।
ਹਾਂ ਹੂੰ ਕੱਲ੍ਹ ਨੂੰ ਨਮਾਇਸ਼ ਹੈਗੀ, ਹੋਰ ਕੀ ਕੀ ਪ੍ਰੋਗਰਾਮ ਹੈਗਾ ਫਿਰ?
ਹਾਂਜੀ, ਕੱਲ ਦੀ ਨਮਾਇਸ਼ ਹੈ ਜੀ, ਪਰਸੋਂ ਰੇਵੀਆ ਚਾਲ ਮੁਕਾਬਲੇ, ਚੌਥੇ ਛਪੱਟਾ ਦੌੜ ਜੀ।
ਹਾਂ, ਠੀਕ ਹੈ। ਬਸ ਚਾਰ ਦਿਨ ਪੂਰੀ ਰੌਣਕ ਰਹਿਣੀ ਹੈ।
ਚਾਰ ਦਿਨ ਪੂਰੀ ਰੌਣਕ ਰਹਿਣੀ ਹੈ ਜੀ। ਬਾਕੀ ਜਾਨਵਰ ਹੁਣ ਵੀ ਬਹੁਤ ਚੰਗੇ ਚੰਗੇ ਮੰਡੀ 'ਚ ਆਈ ਜਾਂਦੇ ਜੀ।
ਹੂੰ
ਬਾਕੀ ਤੁਹਾਡੇ ਭਰਾਵਾਂ ਦਾ ਸਾਥ ਹੈ ਜੀ, ਤੁਸੀਂ ਬਹੁਤ ਮੰਡੀ ਨੂੰ ਜੀ ਪ੍ਰਮੋਟ ਕਰ ਰਹੇ ਹੋ ਜੀ।
ਹੂੰ ਬਾਈ ਕਹਿੰਦੇ ਲੈ ਹੁਣ ਚਾਰ ਦਿਨ ਬਾਈ ਰੋਟੀ ਘਰੇ ਨਹੀਂ ਖਾਣੀ, ਮੇਲੇ ਦੀ ਮੇਲੇ ਦੀ ਰੌਣਕ ਵਧਾਓ ਤੇ ਆ ਕੇ ਦੇਖੋ ਮੇਲਾ।
ਤੇ ਹਾਂ, ਮੇਲੇ 'ਚ ਹੀ ਖਾਣੀ ਹੈ ਜੀ। ਹਾਂ।
ਤਰ੍ਹਾਂ ਤਰ੍ਹਾਂ ਦੇ ਜਾਨਵਰ, ਤਰ੍ਹਾਂ ਤਰ੍ਹਾਂ ਦੇ ਘੋੜੇ ਜਿਹੜੇ ਇੱਥੇ ਤੁਹਾਨੂੰ ਦੇਖਣ ਨੂੰ ਮਿਲਣਗੇ। ਇੱਧਰ ਵੀ ਲੱਗਿਆ ਇਹ ਘੋੜੀਆਂ ਦੀ ਮੰਡੀ ਤਲਵੰਡੀ ਸਾਬੋ। ਇਹ ਆਪਣੇ ਬਾਬਾ ਜੀ ਦਾ ਇੱਥੇ, ਬਾਬਾ ਜੋਰਾ ਜੀ ਦਾ, ਬਾਬਾ ਜੋਰਾ ਜੀ ਦੀ ਸਟੋਰੀ ਹੈ ਇਹ। ਉਹਨਾਂ ਦੇ ਵੀ ਜਵਾਕ ਜਿਹੜੇ ਬੱਚੇ ਇੱਥੇ ਨਜ਼ਰ ਆ ਰਹੇ ਨੇ ਤੇ ਬੇਸ਼ੱਕ ਬਾਬਾ ਜੋਰਾ ਜੀ ਹਜੇ ਆਏ ਨਹੀਂ। ਬਾਬਾ ਜੀ ਆਏ ਨਹੀਂ ਹਜੇ?
ਆਏ ਨਹੀਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਹੈ? ਠੀਕ ਠਾਕ ਹੋ?
ਵਧੀਆ ਜੀ ਵਧੀਆ, ਹੋਰ ਠੀਕ ਹੋ?
ਫਿਰ ਬਾਬਾ ਜੀ ਆਏ ਨਹੀਂ ਹਜੇ?
ਹਾਂਜੀ ਵਧੀਆ ਵਧੀਆ। ਬਸ ਆ ਰਹੇ ਜੀ, ਰਾਹ 'ਚ ਨੇ।
ਹਾਂ, ਤੇ ਤਿਆਰੀ ਵਿਆਰੀ ਪੂਰੀ ਹੈ ਫਿਰ?
ਪੂਰੀ ਤਿਆਰੀ ਹੈ ਜੀ ਮੇਲੇ ਦੀ।
ਫਿਰ ਘੋੜੇ ਘੋੜੇ ਕਿਹੜੇ ਲੈ ਕੇ ਆ ਰਹੇ ਹੋ ਵਧੀਆ ਪੂਰੇ?
ਆਪਣੇ ਹੀ ਆਪਣੇ ਇੱਕ ਮੰਨ ਲਓ ਆਪਣਾ ਮੇਨ ਘੋੜਾ ਹੈਗਾ ਜਿਹੜਾ, ਉਹਦਾ ਨਾਮ ਦੁਰਯੋਧਨ ਹੈਗਾ ਜੀ, ਤੇ ਮਾਰਵਾੜੀ ਘੋੜਾ ਹੈਗਾ ਉਹ, ਆਲੀਸ਼ਾਨ ਬਲੱਡ ਲਾਈਨ ਦਾ ਹੈਗਾ ਜੀ।
ਹਾਂ ਹੂੰ
ਤੇ ਬਸ ਸ਼ਾਮ ਤੱਕ ਪਹੁੰਚ ਜੂਗਾ ਜੀ ਇੱਥੇ, ਤੇ ਬਾਕੀ ਸਾਰਿਆਂ ਨੇ ਆਪਦੀ ਤਿਆਰੀ ਖਿੱਚ ਰੱਖੀ ਹੈ ਜੀ।
ਹੂੰ ਹੂੰ ਪੂਰੀ ਤਿਆਰੀ ਜਿਹੜੀ ਖਿੱਚ ਖਿੱਚ ਰੱਖੀ ਹੈ ਤੇ ਸਾਰੇ ਇੱਥੇ ਪਹੁੰਚ ਰਹੇ ਨੇ।
ਹਾਂਜੀ ਹਾਂਜੀ ਹਾਂਜੀ।
ਰੌਣਕ ਮੇਲੇ ਦੀ ਪੂਰੀ। ਇੱਧਰ ਸਮਾਨ ਵੀ ਜਿਹੜਾ ਘੋੜਿਆਂ ਨਾਲ ਸੰਬੰਧਿਤ ਆ ਸਾਰਾ, ਉਹ ਲੱਗਿਆ ਹੋਇਆ। ਰਾਜਸਥਾਨ ਤੋਂ, ਯੂਪੀ, ਬਿਹਾਰ, ਵੱਖ-ਵੱਖ ਰਾਜਾਂ ਤੋਂ ਦੁਕਾਨਦਾਰ ਨੇ ਜਿਹੜੇ ਉਹ ਵੀ ਇੱਥੇ ਪਹੁੰਚੇ ਹੋਏ ਨੇ। ਆਹ ਬਾਈ ਗੱਡੀਆਂ ਲੈ ਕੇ ਬੱਚੇ ਬੱਚੇ ਆਦੇ ਜਵਾਕਾਂ ਨੂੰ ਵੀ ਲੈ ਕੇ ਆ ਰਹੇ ਆ। ਇੱਧਰ ਜੇ ਕਿਸੇ ਨੇ ਕੁਝ ਖਰੀਦਣਾ, ਕੁੱਤਿਆਂ ਦਾ ਖਰੀਦਣਾ, ਪਸ਼ੂਆਂ ਦਾ ਖਰੀਦਣਾ, ਸਾਰਾ ਸਮਾਨ ਆ ਜਿਹੜਾ ਇੱਥੋਂ ਮਿਲਦਾ। ਅਲੱਗ-ਅਲੱਗ ਕੰਪਨੀਆਂ ਨੇ ਸਟਾਲਾਂ ਲਾਈਆਂ ਹੋਈਆਂ ਇੱਥੇ। ਬਾਈ ਹੋਰੇ ਸਟਾਲਾਂ ਲਾ ਕੇ ਬੈਠੇ ਆ। ਜੇ ਕਿਸੇ ਨੇ ਵੀ ਕੋਈ ਬੀਜ ਖਰੀਦਣਾ, ਕੋਈ ਰੇਹ ਸਪਰੇਅ, ਸਾਰਾ ਸਮਾਨ ਆ ਜਿਹੜਾ ਇੱਥੋਂ ਘੱਟ ਰੇਟਾਂ 'ਤੇ ਤੇ ਮਿਲੂਗਾ ਤੇ ਵਧੀਆ ਮਿਲੂ। ਇਹ ਵੀ ਮੇਲੇ ਦੀ ਕਿਤੇ ਨਾ ਕਿਤੇ ਰੌਣਕ ਬਾਈ ਹੋਰੇ ਵਧਾ ਰਹੇ ਨੇ। ਇੱਧਰ ਖਾਣ ਪੀਣ ਦਾ ਵੀ ਆ, ਮੂੰਗਫਲੀ ਮਾਫਲੀ ਖਾਣੀ ਆ ਬਾਈ, ਸਾਰਾ ਪ੍ਰਬੰਧ ਹੈ। ਇੱਧਰ ਮਿਸਟਰ ਸਿੰਘ ਨੇ ਬਾਈ ਨੇ ਕਿਤਾਬਾਂ ਦੀ ਵੀ ਸਟਾਲ ਹੈ ਜਿਹੜੀ ਲੱਗੀ ਹੋਈ ਹੈ।
ਕਿਵੇਂ ਬਾਈ ਫਿਰ ਤੁਸੀਂ ਮੇਲੇ ਚ ਲਾਈ ਹੈ ਕਿਤਾਬਾਂ ਦੀ ਸਟਾਲ, ਕੀ ਕਹਿਣਾ ਚਾਹੋਗੇ, ਕਿਵੇਂ ਆ ਫਿਰ ਮੇਲੇ ਦੀ ਰੌਣਕ? ਪਹਿਲੀ ਵਾਰ ਤੁਸੀਂ ਮਤਲਬ ਕਿਤਾਬਾਂ ਦੀ ਸਟਾਲ ਲਾਈ ਹੈ?
ਹਾਂਜੀ ਬਾਈ ਜੀ, ਕਿਤਾਬਾਂ ਦੀ ਸਟਾਲ ਪਹਿਲੀ ਵਾਰ ਲਾਈ ਹੈ। ਮੇਲੇ ਦੀ ਰੌਣਕ ਬਹੁਤ ਵਧੀਆ।
ਹਾਂ।
ਜਿਵੇਂ ਆਪਾਂ ਦੇਖ ਰਹੇ ਹਾਂ ਵੀ ਨੌਜਵਾਨੀ ਪੀੜ੍ਹੀ ਵਿੱਚ ਨਾਲ ਨਾਲ ਘੋੜੇ ਸ਼ੌਂਕ ਦੇ ਨਾਲ ਨਾਲ ਪੜ੍ਹਾਈ ਦਾ ਸ਼ੌਂਕ ਵੀ ਬਹੁਤ ਜ਼ਿਆਦਾ ਹੈਗਾ।
ਹੂੰ
ਕਿਤਾਬਾਂ ਦੀ ਵਿਕਰੀ ਵੀ ਬਹੁਤ ਵਧੀਆ ਹੋ ਰਹੀ ਆ।
ਹੂੰ
ਬਾਕੀ ਸੰਗਤਾਂ ਵਿੱਚ, ਸਾਰੇ ਲੋਕਾਂ ਦੇ ਵਿੱਚ ਬਹੁਤ ਸਾਹ, ਬਹੁਤ ਦੂਰੋਂ ਦੂਰੋਂ ਲੋਕ ਮੇਲਾ ਦੇਖਣ ਆ ਰਹੇ ਜੀ।
ਹੂੰ ਦੂਰੋਂ ਦੂਰੋਂ ਜਿਹੜਾ ਮੇਲਾ ਦੇਖਣ ਆ ਰਿਹਾ, ਬਾਈ ਨੇ ਕਿਤਾਬਾਂ ਦੀ ਸਟਾਲ ਲਾਈ ਹੈ। ਜੋ ਮਰਜ਼ੀ ਕਿਤਾਬ ਲਓ, ਇਹ ਜ਼ਰੂਰੀ ਨੇ ਕਿਤਾਬਾਂ। ਕਿਤਾਬਾਂ ਤੋਂ ਆਪਾਂ ਦੂਰ ਹੁੰਦੇ ਜਾਂਦੇ ਹਾਂ ਤੇ ਇਹਨਾਂ ਨਾਲ ਜੁੜਨ ਦੀ ਜ਼ਰੂਰਤ ਹੈਗੀ ਹੈ, ਕਿਉਂਕਿ ਅੱਜ ਦੀ ਨੌਜਵਾਨ ਪੀੜ੍ਹੀ ਮੋਬਾਈਲਾਂ 'ਤੇ ਰਹਿ ਗਈ, ਕਿਤਾਬਾਂ ਤੋਂ ਦੂਰ ਹੋ ਗਈ। ਇਹ ਵਧੀਆ ਉਪਰਾਲਾ ਬਾਈ ਦਾ। ਕਿਤਾਬਾਂ ਆਹ ਦੇਖੋ ਬਾਈ ਜੀਪ 'ਤੇ ਦਿੰਦੇ ਆ ਗੇੜੀ, ਫਿਰ ਰੌਣਕਾਂ ਪੂਰੀ ਲਾਈ ਹੋਈ ਹੈ, ਕਿਆ ਬਾਤਾਂ ਨੇ। ਖੁੱਲ੍ਹੀਆਂ ਜੀਪਾਂ ਤੇ ਖੁੱਲ੍ਹੇ ਦਿਲ ਪੰਜਾਬੀਆਂ ਦੇ। ਇੱਧਰ ਫਰੂਟ ਦੀ ਫਰੂਟ ਦੀ ਦੁਕਾਨ ਆ ਗਈ। ਗਾਹਾਂ ਵੀ ਤੁਹਾਨੂੰ ਮਾੜੀ ਜਿਹੀ ਹੋਰ ਰੌਣਕ ਆ ਜਿਹੜੀ ਦਿਖਾ ਦਈਏ। ਤੇ ਉੱਧਰ ਖਾਣ ਪੀਣ ਚਾਹ ਪਾਣੀ ਦਾ ਸਾਰਾ ਇੱਧਰ ਪ੍ਰਬੰਧ ਆ ਮੇਲੇ 'ਚ। ਤੇ ਕਿਵੇਂ ਸੇਵਕ? ਵਧੀਆ, ਤੂੰ ਦੱਸ ਕਿਵੇਂ? ਤੁਸੀਂ ਵੀ ਲਾਈਏ ਸਟਾਲ ਕੇ?
ਹਾਂਜੀ, ਨਹੀਂ।
ਅੱਛਾ ਅੱਛਾ, ਆ ਹਾਂ ਵਧੀਆ। ਲਓ ਜੀ, ਜਾਨਵਰ ਨੇ ਇੱਥੇ ਵੱਖ-ਵੱਖ ਮੇਲ ਦੇ ਜਾਨਵਰ, ਕੁੱਤੇ, ਚਿੜੀਆਂ, ਤੋਤੇ, ਹੈਂ ਕੁੱਤੇ, ਚਿੜੀਆਂ, ਤੋਤੇ, ਸਾਰਾ ਹੀ ਸਮਾਨ ਆ ਬਾਈਆਂ ਕੋਲ। ਆਹ ਦੇਖੋ ਕਿਹੋ ਜਿਹੇ ਕੁੱਤੇ ਆ ਬਈ। ਆਹ ਚਿੜੀਆਂ ਦੇਖੋ, ਰੰਗ ਬਰੰਗੀਆਂ ਚਿੜੀਆਂ, ਰੰਗ ਬਰੰਗੇ ਕਬੂਤਰ, ਆਹ ਅਲੱਗ-ਅਲੱਗ ਕੁਆਲਿਟੀ ਦੇ ਜਿਹੜੇ ਕੁੱਤੇ ਇਹਨਾਂ ਕੋਲ, ਬਾਈਆਂ ਕੋਲੇ। ਇਹ ਸਾਰੇ ਵੇਚਣ ਵਾਸਤੇ ਹੀ ਆ ਫਿਰ? ਕੌਣ ਆ ਮੇਨ, ਕੌਣ ਆ ਬੰਦਾ ਇੱਥੇ? ਹੈਂ? ਅੱਛਾ, ਨਾਲ ਨਾਲ ਖਾਣ ਕੁੱਤਿਆਂ ਦਾ ਖਾਣ ਵਾਲਾ ਸਮਾਨ ਵੀ ਸਾਰਾ ਉਹ ਵੀ ਹੈ। ਕਿਵੇਂ ਆ? ਉਹ ਠੀਕ ਹੈ,
ਠੀਕ ਹੈ ਜੀ ਜਨਾਬ, ਕਿਰਪਾ ਰੱਖਿਆ ਕਰੋ ਮਾੜੀ ਜਿਹੀ ਤੁਸੀਂ।
ਸਾਡੀ ਤਾਂ ਕਿਰਪਾ ਹੈ ਪੁਲਿਸ ਤੁਹਾਡਾ ਪਿੰਡ ਹੈ ਆ ਥੋੜਾ?
ਨਾਲ ਲਿਆਉਂਦੇ ਆ।
ਪਰ ਕੀ ਕੀ ਹੈ ਇੱਥੇ, ਦੱਸੀ ਮਾੜਾ ਜਿਹਾ ਦਰਸ਼ਕਾਂ ਨੂੰ ਸਾਰਿਆਂ ਨੂੰ।
ਆਪਣੇ ਕੋਲ ਕਬੂਤਰ ਹੈਗੇ ਜੀ, ਚਿੜੀਆਂ ਹੈਗੀਆਂ, ਤੋਤੇ, ਅਲੱਗ-ਅਲੱਗ ਤਰ੍ਹਾਂ।
ਹਾਂ, ਹਾਂ, ਕਿੱਥੋਂ ਆਏ ਬਾਈ, ਕਿੱਥੋਂ ਆਏ?
ਆਪਣੀ ਲੋਕੇਸ਼ਨ ਬਠਿੰਡਾ ਜੀ।
ਬਠਿੰਡੇ ਤੋਂ ਆਏ ਹੋ?
ਹਾਂਜੀ ਹਾਂਜੀ।
ਅੱਛਾ, ਅਲੱਗ ਅਲੱਗ ਕਬੂਤਰ ਆ, ਕਬੂਤਰ ਵਾਹਵਾ ਤੁਹਾਡੇ।
ਹਾਂਜੀ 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 ਹਾਂਜੀ
ਠੀਕ ਹੈ, ਫਿਰ ਤਿੰਨ ਦਿਨ ਇੱਥੇ ਹੀ ਰਹਿਣਾ?
ਹਾਂਜੀ।
ਠੀਕ ਹੈ, ਬਾਈ ਨੇ ਕਿਹਾ ਤਿੰਨ ਦਿਨ ਇੱਥੇ ਹੀ ਹੈ, ਮੇਲੇ ਤੱਕ ਇੱਥੇ ਹੀ ਹੈ।
ਮੇਲੇ ਤੱਕ ਇੱਥੇ।
ਆਹ ਲੋ, ਰੰਗ ਬਰੰਗੀਆਂ ਚਿੜੀਆਂ ਲੈਣੀਆਂ ਬਾਈ ਕਿਸੇ ਨੇ। ਆ ਬੱਚੇ ਦੇਖੋ ਕਿੰਨੇ ਦੇਖ ਦੇਖ ਖੁਸ਼ ਹੋ ਰਹੇ ਨੇ। ਤੇ ਪੂਰਾ ਮੇਲੇ ਜਿਹੜੀ ਰੌਣਕ ਹੈ ਹਰ ਪਾਸੇ।
ਆ ਗਾਣਾ ਗਾ ਦਈਏ ਧਾਰਮਿਕ ਵਧੀਆ।
ਇੱਕ ਮਾੜਾ ਜਿਹਾ ਮਾੜਾ ਜਗ੍ਹਾ ਤੇ ਆ ਉਰੇ।
ਦਸਵੇਂ ਪਾਤਸ਼ਾਹ ਇੱਥੇ ਖੜ ਕੇ ਦਸਵੇਂ ਪਾਤਸ਼ਾਹ ਧੰਨ
ਲੈ ਬਾਈ ਕਹਿੰਦਾ ਗਾਣਾ ਵੀ ਗਾਉਣਾ ਮੈਂ, ਲੈ ਛੋਟਾ ਜਿਹਾ ਸੁਣਾ ਦੇ ਫਿਰ, ਕਿਉਂ ਲੰਬਾ ਹੋ ਜਾਂਦਾ ਕੰਮ ਵਾਲਾ।
ਹਾਂ ਹਾਂ, ਦੋ ਰਾਂ ਸਾਹਮਣੇ ਤੋਂ।
ਸੁਣਾ ਦੇ, ਲੈ ਸੁਣਾ, ਚੱਲ
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ।
ਸਾਹਮਣੇ ਦੇਖ ਰਿਹਾ।
ਬਾਜਾਂ ਵਾਲਾ ਆਪ ਹੀ ਰੱਬ ਹੈ, ਬਾਜਾਂ ਵਾਲਾ ਆਪ ਹੀ ਰੱਬ ਹੈ, ਉਹਦਾ ਦੁਨੀਆ ਤੇ ਆਉਣਾ ਜਾਣਾ ਬਿੰਦ ਬਿੰਦ ਦਾ। ਅੱਜ ਵੀਰੋ ਕਰਗੇ ਸਤਿਕਾਰ ਗੁਰੂ ਗੋਬਿੰਦ ਦਾ, ਗੁਰੂ ਗੋਬਿੰਦ ਦਾ।
ਵਾਹ ਵਾਹ
ਜਿਹੜਾ ਇਸ ਕਲਮ ਦਾ ਲਿਖਾਰੀ, ਉਹਦਾ ਪਿੰਡ ਧਿਆਉਣਾ ਵੀ ਪੰਜਾਰੀ ਮਹਿਲਾ ਕਹਿੰਦੇ ਧਿਆਉਣੇ ਪਿੰਡ ਦਾ। ਅੱਜ ਵੀਰੋ ਕਰਗੇ ਸਤਿਕਾਰ ਗੁਰੂ ਗੋਬਿੰਦ ਦਾ। ਬੈਰੀ ਜੰਗ ਗਏ ਹਾਰ, ਬਹਿ ਗਏ ਸਿੱਟ ਕੇ ਤਿਆਰ, ਕਹਿੰਦੇ ਹੋ ਜਾਂਦਾ ਜਿੱਤ ਲੈ ਕੇ ਪੀਰ ਹਿੰਦ ਦਾ। ਅੱਜ ਵੀਰੋ ਕਰਗੇ ਸਤਿਕਾਰ ਗੁਰੂ ਗੋਬਿੰਦ ਦਾ, ਗੁਰੂ ਗੋਬਿੰਦ ਦਾ।
ਵਾਹ ਜੀ ਵਾਹ, ਬਾਈ ਨੇ ਗਾਣਾ ਵੀ ਗਾਤਾ। ਸਤਿਕਾਰ ਕਰੋ ਗੁਰੂ ਗੋਬਿੰਦ ਸਿੰਘ ਜੀ ਦਾ, ਜਿਨ੍ਹਾਂ ਨੇ ਆਪਣੇ ਚਾਰ ਪੁੱਤ ਵਾਰੇ। ਲਓ ਜੀ, ਨਾਲ ਨਾਲ ਤੁਹਾਨੂੰ ਮੇਲੇ ਦੀਆਂ ਰੌਣਕਾਂ ਆ। ਬਾਈ ਭਾਗੀ ਬਾਂਦਰ ਵਾਲੇ ਆ, ਇਹਨਾਂ ਨੇ ਵੀ ਕੁੱਕੜ ਲਿਓ, ਕਿੱਡੇ ਕਿੱਡੇ ਕੁੱਕੜ ਲਿਆਂਦੇ ਆ। ਦੇਖੋ ਕੁੱਕੜ ਵੀ ਪੂਰੇ ਵੱਡੇ ਵੱਡੇ ਆ ਤੇ ਕਬੂਤਰ। ਭਾਗੀ ਬਾਂਦਰ ਵਾਲੇ ਬਾਈ ਇਹ, ਇਹਨਾਂ ਨੇ ਛਤਰੀ ਵੀ ਲਾਈ ਹੋਈ ਹੈ ਤੇ ਰੌਣਕ ਮੇਲਾ ਤਾਂ ਹਰ ਪਾਸੇ ਜਿਹੜਾ ਨਜ਼ਰ ਆ ਰਿਹਾ। Talwandi sabo Khabar ਦੇ ਫੇਸਬੁੱਕ ਤੇ YouTube page ਤੇ ਆਉਣ ਵਾਲੇ ਦਿਨਾਂ 'ਚ ਵੀ ਮੇਲੇ ਦੀਆਂ ਰੌਣਕਾਂ ਆਈਂ ਦਿਖਾਵਾਂਗੇ, ਗੱਲਾਂ ਬਾਤਾਂ ਵੀ ਕਰਾਂਗੇ ਲੋਕਾਂ ਨਾਲ ਤੇ ਘੋੜਿਆਂ ਬਾਰੇ ਵੀ ਤੁਹਾਨੂੰ ਜਿਹੜੀ ਹੈ ਭਰਪੂਰ ਜਾਣਕਾਰੀ ਮਿਲਦੀ ਰਹੂਗੀ। ਜੇਕਰ ਸਾਡਾ ਪ੍ਰੋਗਰਾਮ ਪਸੰਦ ਆਇਆ ਤਾਂ ਵੀਡੀਓ ਨੂੰ ਸ਼ੇਅਰ ਵੀ ਕਰ ਦਿਓ ਦੱਬ ਕੇ, ਕਮੈਂਟ ਵੀ ਕਰਿਓ। ਇੱਕ ਵਾਰ ਸਾਰੇ ਦਰਸ਼ਕਾਂ ਦਾ ਧੰਨਵਾਦ।
ਹੁਣ ਇੱਕ ਕਦਮ ਹੋਰ ਅੱਗੇ ਵਧਦਿਆਂ ਇਸੇ ਤਾਰਾ ਕਨਵੈਂਟ ਸਕੂਲ ਦੁਆਰਾ ਇੱਕ ਹੋਰ ਸਕੂਲ Talwandi sabo Sardulgarh ਰੋਡ ਤੇ ਸ਼ੁਰੂ ਕੀਤਾ ਜਾ ਰਿਹਾ ਹੈ, ਜੋ ਕਿ ਪਹਿਲਾਂ ਵਾਲੇ ਸਕੂਲ ਤੋਂ ਕਾਫੀ ਜ਼ਿਆਦਾ ਵੱਡਾ ਤਾਂ ਹੈ ਹੀ, ਪਰ ਨਾਲ ਹੀ ਵਿਦਿਆਰਥੀਆਂ ਨੂੰ ਹੋਰ ਜ਼ਿਆਦਾ ਬਿਹਤਰ ਸਹੂਲਤਾਂ ਵੀ ਇਸ ਨਵੇਂ ਸਕੂਲ ਵਿੱਚ ਦਿੱਤੀਆਂ ਜਾਣਗੀਆਂ। Talwandi sabo Sardulgarh ਰੋਡ ਤੇ ਬਣੇ ਨਵੇਂ ਤਾਰਾ ਕਨਵੈਂਟ ਸਕੂਲ ਵਿੱਚ ਹੈ ਅਤੀ ਆਧੁਨਿਕ smart classrooms, experienced and dedicated well qualified teaching staff, I C S E pattern, high-tech computer labs, special English speaking classes. Tara Convent School ਵਿੱਚ ਪ੍ਰੀ ਨਰਸਰੀ ਤੋਂ ਦਸਵੀਂ ਤੱਕ ਦੇ ਦਾਖਲੇ ਸ਼ੁਰੂ ਹਨ। ਆਪਣੇ ਬੱਚੇ ਦੇ ਸੁਨਹਿਰੀ ਭਵਿੱਖ ਲਈ ਅੱਜ ਹੀ ਸਕਰੀਨ ਤੇ ਦਿੱਤੇ ਫੋਨ ਨੰਬਰਾਂ ਤੇ ਸੰਪਰਕ ਕਰੋ।
ਲਓ ਜੀ, ਸਵਾਗਤ ਹੈ ਦਰਸ਼ਕੋ ਤਲਵੰਡੀ ਸਾਬੋ।